ਮਾਰਨ ਵਾਲਿਆਂ ਨੇ ਤਾਂ ਮਾਰਨ ਵਾਲੀ ਕਸਰ ਨਹੀਂ ਛੱਡੀ, ਕਰਨ ਵਾਲਿਆਂ ਨੇ ਕਸਰ ਨਹੀਂ ਛੱਡੀ, ਪਰਮਾਤਮਾ ਰੱਖਿਆ ਰੱਖਿਆ ਕਰਦੀ ਜਿੱਥੇ ਜਾ ਕੇ।
ਹੂੰ ਹੂੰ
ਰਾਤ ਨੂੰ ਮੈਂ ਕਈ ਵਾਰੀ ਗਿਆਰਾਂ ਗਿਆਰਾਂ ਵਜੇ ਵੀ ਇੱਥੇ ਜਾਂਦਾ ਰਿਹਾ।
ਹੂੰ
ਜੋ ਮੇਰੇ ਕਿਰਾਏਦਾਰ ਨੇ ਸੀ ਬਹੁਤ ਤੰਗ ਕੀਤਾ ਸੀ ਮੈਨੂੰ, ਝੂਠੇ ਮੇਰੇ ਤੇ ਇਲਜ਼ਾਮ ਲਾਏ ਉਹਨੇ, ਝੂਠੀਆਂ ਰਿਪੋਰਟਾਂ ਲਿਖਾਈਆਂ ਮੇਰੇ ਤੇ ਉਹਨੇ। ਕਹਿੰਦੀ ਸੀ ਪੁਲਿਸ ਮੇਰੇ ਥੱਲੇ ਆ, ਕਿਤੇ ਕਹਿੰਦੀ ਮੇਰੇ ਕ- ਪੁਲਿਸ ਮੇਰੇ ਆਏ ਆ ਫਲਾਣਾ ਤੇ ਮੇਰੇ ਰਿਸ਼ਤੇਦਾਰ, ਸਾਰਾ ਮਹੱਲਾ ਮੇਰੇ ਨਾਲ ਆ।
ਹਾਂ।
ਪਰਮਾਤਮਾ ਦੀ ਐਡੀ ਕਿਰਪਾ, ਅੱਜ ਤੱਕ ਉਂਗਲ ਨਹੀਂ ਕਿਸੇ ਨੇ ਕੀਤੀ। ਬਹੁਤ ਤੰਗ ਕੀਤਾ ਲੋਕਾਂ ਨੇ ਬਥੇਰੇ, ਪਰਮਾਤਮਾ ਦੀ ਕਿਰਪਾ ਹੈ। ਅੱਜ ਕੋਈ ਖੜਕ ਪੁਲਿਸ ਵੀ ਨਹੀਂ ਕੁਛ ਕਹਿੰਦੀ ਤੇ ਨਾ ਕੋਈ ਹੋਰ ਕੋਈ ਹੈਗਾ।
ਹੂੰ ਹੂੰ
ਆਪਾਂ ਗੱਲ ਡਟ ਕੇ ਗਾਲਾਂ ਵੀ ਕੱਢ ਕੱਢ ਦਿੰਦੀਆਂ, ਆਪਾਂ ਉਹੀ ਕਸਰ ਨਹੀਂ ਛੱਡਦੀ। ਉਹ ਹਜੇ ਵੀ ਮੇਰੇ ਕਿਰਾਏ ਤੇ ਹੈਗੀ ਜਨਾਨੀ। ਆਪਾਂ ਕਹਿੰਦੇ ਰੋਬ ਨਾਲ ਕਹਿੰਦੇ ਵੀ ਆਪਾਂ ਨੂੰ ਪਰਮਾਤਮਾ ਨੇ ਰੱਖਿਆ, ਬਹੁਤ ਸੋਹਣੀ ਥਾਂ ਰੱਖਿਆ। ਮੈਂ ਤਾਂ ਦੋ ਤਿੰਨ ਲੱਖ ਰੁਪਈਆ ਵੀ ਖਾ ਗਈ, ਧਮਕੀਆਂ ਵੀ ਬੜੀਆਂ ਦਿੱਤੀਆਂ ਵੀ ਮਾਰ ਦੂੰ ਮੈਂ, ਉਹ ਕਰ ਦੂੰ, ਮੇਰੇ ਕੋਲ ਗੁੰਡੇ ਆ, ਬਹੁਤ ਕੁਛ ਮੇਰੇ ਕੋਲ।
ਹਾਂ ਹਾਂ। ਹੂੰ
ਕਹਿੰਦੀ ਪੁਲਿਸ ਮੇਰੇ ਥੱਲੇ ਆ, ਸਭ ਕੁਛ ਕਹਿੰਦੀ ਸੀ।
ਹੂੰ
ਪਰਮਾਤਮਾ ਦੀ ਕਿਰਪਾ ਇੱਥੇ ਦਿਨ ਪਰ ਰਾਤ ਆਪਾਂ ਇੱਥੇ ਸ਼ਾਮ ਨੂੰ ਵੀ ਆਈਦਾ, ਸਵੇਰੇ ਵੀ ਬਾਬੇ ਦੀ ਲੰਗਰ ਹਾਲ 'ਚ ਸੇਵਾ ਕਰੀਦੀ ਹੈ। ਪਰਮਾਤਮਾ ਕਰਾਉਂਦਾ, ਅਸੀਂ ਨਹੀਂ ਕਰਦੇ, ਉਹ ਪਰਮਾਤਮਾ ਆਪ ਹੀ ਉਸ ਪਾਸੇ ਲਾ ਦਿੰਦਾ ਜੀ।
ਹੂੰ ਬਿਲਕੁਲ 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 ਜੀ।
ਜੇ ਆਪਾਂ ਕਹਿੰਦੇ ਨਾ ਵੀ ਆਪਾਂ ਬਾਬੇ ਨੇ ਕਰਿਆ, ਉਹ ਆਪਾਂ ਆਪ ਨਹੀਂ ਆਉਂਦੇ, ਆਪਾਂ ਆਪ ਨਹੀਂ ਸੇਵਾ ਕਰਦੇ, ਉਹ ਸਾਡੀ ਕੋਈ ਰੱਖਿਆ ਕਰਦਾ ਤਾਂ ਅਸੀਂ ਇੱਥੇ ਆਉਂਦੇ ਹਾਂ।
ਹੂੰ ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਬਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰੂ ਘਰ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ ਇੱਥੇ ਆ ਕੇ, ਸੇਵਾ ਕਰ ਰਹੇ ਹੋ?
ਉਹ ਵਾਹਿਗੁਰੂ ਜੀ ਕੀ ਫਤਿਹ। ਬਹੁਤ ਨਦੀ, ਬਹੁਤ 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 ਨਦੀ।
ਹੂੰ
ਮਾਰਨ ਵਾਲਿਆਂ ਨੇ ਤਾਂ ਮਾਰਨ ਵਾਲੀ ਕਸਰ ਨਹੀਂ ਛੱਡੀ, ਕਰਨ ਵਾਲਿਆਂ ਨੇ ਕਸਰ ਨਹੀਂ ਛੱਡੀ, ਪਰਮਾਤਮਾ ਰੱਖਿਆ ਰੱਖਿਆ ਕਰਦੀ ਜਿੱਥੇ ਜਾ ਕੇ।
ਹੂੰ ਹੂੰ ਹੂੰ
ਰਾਤ ਨੂੰ ਮੈਂ ਕਈ ਵਾਰੀ ਗਿਆਰਾਂ ਗਿਆਰਾਂ ਵਜੇ ਵੀ ਇੱਥੇ ਜਾਂਦਾ ਰਿਹਾ।
ਹੂੰ
ਜੋ ਮੇਰੇ ਕਿਰਾਏਦਾਰ ਨੇ ਸੀ ਬਹੁਤ ਤੰਗ ਕੀਤਾ ਸੀ ਮੈਨੂੰ, ਝੂਠੇ ਮੇਰੇ ਤੇ ਇਲਜ਼ਾਮ ਲਾਏ ਉਹਨੇ, ਝੂਠੀਆਂ ਰਿਪੋਰਟਾਂ ਲਿਖਾਈਆਂ ਮੇਰੇ ਤੇ ਉਹਨੇ। ਕਹਿੰਦੀ ਸੀ ਪੁਲਿਸ ਮੇਰੇ ਥੱਲੇ ਆ, ਕਿਤੇ ਕਹਿੰਦੀ ਮੇਰੇ ਕ- ਪੁਲਿਸ ਮੇਰੇ ਆਏ ਆ ਫਲਾਣਾ ਤੇ ਮੇਰੇ ਰਿਸ਼ਤੇਦਾਰ, ਸਾਰਾ ਮਹੱਲਾ ਮੇਰੇ ਨਾਲ ਆ।
ਹਾਂ।
ਪਰਮਾਤਮਾ ਦੀ ਐਡੀ ਕਿਰਪਾ, ਅੱਜ ਤੱਕ ਉਂਗਲ ਨਹੀਂ ਕਿਸੇ ਨੇ ਕੀਤੀ। ਬਹੁਤ ਤੰਗ ਕੀਤਾ ਲੋਕਾਂ ਨੇ ਬਥੇਰੇ, ਪਰਮਾਤਮਾ ਦੀ ਕਿਰਪਾ ਹੈ ਇਹਨਾਂ ਦੀ।
ਪਰ ਕਹਿ ਉਹੀ ਨਾ ਜਦੋਂ ਦੱਸਿਆ ਵੀ ਜਿੱਦਾਂ ਬੜਾ ਤੰਗ ਕੀਤਾ ਲੋਕਾਂ ਨੇ, ਪਰ ਕਹਿੰਦੇ ਜਦੋਂ ਤੱਕ ਉਸ ਵਾਹਿਗੁਰੂ ਨੇ ਬਾਂਹ ਫੜੀ ਹੋਈ ਹੈ, ਕੋਈ ਵੀ ਅ, ਕਹਿ ਲਓ ਵਾਲ ਵੀ ਵਿੰਗਾ ਜਿਹੜਾ ਉਹ ਨਹੀਂ ਕਰ ਸਕਦਾ।
ਹਾਂ ਕਹਿੰਦੀ ਸੀ ਪੁਲਿਸ ਮੇਰੇ ਥੱਲੇ, ਸਾਰਾ ਕੁਝ ਥੱਲੇ।
ਹਾਂ।
ਅੱਜ ਕੋਈ ਖੜਕ ਪੁਲਿਸ ਵੀ ਨਹੀਂ ਕੁਛ ਕਹਿੰਦੀ ਤੇ ਨਾ ਕੋਈ ਹੋਰ ਕੋਈ ਹੈਗਾ।
ਹੂੰ ਹੂੰ
ਆਪਾਂ ਗੱਲ ਡਟ ਕੇ ਗਾਲਾਂ ਵੀ ਕੱਢ ਕੱਢ ਦਿੰਦੀਆਂ, ਆਪਾਂ ਉਹੀ ਕਸਰ ਨਹੀਂ ਛੱਡਦੀ। ਉਹ ਹਜੇ ਵੀ ਮੇਰੇ ਕਿਰਾਏ ਤੇ ਹੈਗੀ ਜਨਾਨੀ।
ਪਰ ਤੁਹਾਨੂੰ ਯਕੀਨ ਹੈ ਬਾਬਾ ਦੀਪ ਸਿੰਘ ਜੀ ਤੇ ਤੇ ਉਹਨਾਂ ਨੇ ਲਾਜ ਰੱਖੀ ਹੋਈ ਹੈ ਨਾ ਤੱਕ?
ਹਾਂ, ਯਕੀਨ ਤੇ ਕਰ ਤੇ ਪਰਮਾਤਮਾ ਦਾ ਯਕੀਨ ਹੈ, ਲਾ ਲਾ ਦੇ ਸਾਰੇ ਪਾਸੇ। ਆਪਾਂ ਕਹਿੰਦੇ ਰੋਬ ਨਾਲ ਕਹਿੰਦੇ ਵੀ ਆਪਾਂ ਨੂੰ ਪਰਮਾਤਮਾ ਨੇ ਰੱਖਿਆ, ਬਹੁਤ ਸੋਹਣੀ ਥਾਂ ਰੱਖਿਆ। ਮੈਂ ਤਾਂ ਦੋ ਤਿੰਨ ਲੱਖ ਰੁਪਈਆ ਵੀ ਖਾ ਗਈ, ਧਮਕੀਆਂ ਵੀ ਬੜੀਆਂ ਦਿੱਤੀਆਂ ਵੀ ਮਾਰ ਦੂੰ ਮੈਂ, ਉਹ ਕਰ ਦੂੰ, ਮੇਰੇ ਕੋਲ ਗੁੰਡੇ ਆ, ਬਹੁਤ ਕੁਛ ਮੇਰੇ ਕੋਲ।
ਹਾਂ ਹਾਂ। ਹੂੰ
ਕਹਿੰਦੀ ਪੁਲਿਸ ਮੇਰੇ ਥੱਲੇ ਆ, ਸਭ ਕੁਛ ਕਹਿੰਦੀ ਸੀ।
ਹੂੰ
ਪਰਮਾਤਮਾ ਦੀ ਕਿਰਪਾ ਇੱਥੇ ਦਿਨ ਪਰ ਰਾਤ ਆਪਾਂ ਇੱਥੇ ਸ਼ਾਮ ਨੂੰ ਵੀ ਆਈਦਾ, ਸਵੇਰੇ ਵੀ ਬਾਬੇ ਦੀ ਲੰਗਰ ਹਾਲ 'ਚ ਸੇਵਾ ਕਰੀਦੀ ਹੈ। ਪਰਮਾਤਮਾ ਕਰਾਉਂਦਾ, ਅਸੀਂ ਨਹੀਂ ਕਰਦੇ, ਉਹ ਪਰਮਾਤਮਾ ਆਪ ਹੀ ਉਸ ਪਾਸੇ ਲਾ ਦਿੰਦਾ ਜੀ।
ਹੂੰ ਬਿਲਕੁਲ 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 ਜੀ।
ਜੇ ਆਪਾਂ ਕਹਿੰਦੇ ਨਾ ਵੀ ਆਪਾਂ ਬਾਬੇ ਨੇ ਕਰਿਆ, ਉਹ ਆਪਾਂ ਆਪ ਨਹੀਂ ਆਉਂਦੇ, ਆਪਾਂ ਆਪ ਨਹੀਂ ਸੇਵਾ ਕਰਦੇ, ਉਹ ਸਾਡੀ ਕੋਈ ਰੱਖਿਆ ਕਰਦਾ ਤਾਂ ਅਸੀਂ ਇੱਥੇ ਆਉਂਦੇ ਹਾਂ।
ਹੂੰ ਹੂੰ
ਸੇਵਾ ਕਰ ਸੇਵਾ ਵੀ ਨਹੀਂ ਆਪਦੇ ਪਾਸੇ ਲਾਉਂਦਾ।
ਬਿਲਕੁਲ ਬਿਲਕੁਲ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਬਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰੂ ਘਰ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ ਇੱਥੇ ਆ ਕੇ, ਸੇਵਾ ਕਰ ਰਹੇ ਹੋ?
ਉਹ ਵਾਹਿਗੁਰੂ ਜੀ ਕੀ ਫਤਿਹ। ਬਹੁਤ ਨਦੀ, ਬਹੁਤ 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 ਨਦੀ।
ਹੂੰ
ਮਾਰਨ ਵਾਲਿਆਂ ਨੇ ਤਾਂ ਮਾਰਨ ਵਾਲੀ ਕਸਰ ਨਹੀਂ ਛੱਡੀ, ਕਰਨ ਵਾਲਿਆਂ ਨੇ ਕਸਰ ਨਹੀਂ ਛੱਡੀ, ਪਰਮਾਤਮਾ ਰੱਖਿਆ ਰੱਖਿਆ ਕਰਦੀ ਜਿੱਥੇ ਜਾ ਕੇ।
ਹੂੰ ਹੂੰ ਹੂੰ
ਰਾਤ ਨੂੰ ਮੈਂ ਕਈ ਵਾਰੀ ਗਿਆਰਾਂ ਗਿਆਰਾਂ ਵਜੇ ਵੀ ਇੱਥੇ ਜਾਂਦਾ ਰਿਹਾ।
ਹੂੰ
ਜੋ ਮੇਰੇ ਕਿਰਾਏਦਾਰ ਨੇ ਸੀ ਬਹੁਤ ਤੰਗ ਕੀਤਾ ਸੀ ਮੈਨੂੰ, ਝੂਠੇ ਮੇਰੇ ਤੇ ਇਲਜ਼ਾਮ ਲਾਏ ਉਹਨੇ, ਝੂਠੀਆਂ ਰਿਪੋਰਟਾਂ ਲਿਖਾਈਆਂ ਮੇਰੇ ਤੇ ਉਹਦੇ ਨੇ। ਕਹਿੰਦੀ ਸੀ ਪੁਲਿਸ ਮੇਰੇ ਥੱਲੇ ਆ, ਕਿਤੇ ਕਹਿੰਦੀ ਮੇਰੇ ਕ- ਪੁਲਿਸ ਮੇਰੇ ਆਏ ਆ ਫਲਾਣਾ ਤੇ ਮੇਰੇ ਰਿਸ਼ਤੇਦਾਰ ਆ, ਸਾਰਾ ਮਹੱਲਾ ਮੇਰੇ ਨਾਲ ਆ।
ਹਾਂ।
ਪਰਮਾਤਮਾ ਦੀ ਐਡੀ ਕਿਰਪਾ ਹੈ, ਅੱਜ ਤੱਕ ਉਂਗਲ ਨਹੀਂ ਕਿਸੇ ਨੇ ਕੀਤੀ। ਬਹੁਤ ਤੰਗ ਕੀਤਾ ਲੋਕਾਂ ਨੇ ਬਥੇਰੇ, ਪਰਮਾਤਮਾ ਦੀ ਕਿਰਪਾ ਇਹਨਾਂ ਦੀ।
ਪਰ ਕਹਿ ਉਹੀ ਨਾ ਜਦੋਂ ਦੱਸਿਆ ਵੀ ਜਿੱਦਾਂ ਬੜਾ ਤੰਗ ਕੀਤਾ ਲੋਕਾਂ ਨੇ, ਪਰ ਕਹਿੰਦੇ ਜਦੋਂ ਤੱਕ ਉਸ ਵਾਹਿਗੁਰੂ ਨੇ ਬਾਂਹ ਫੜੀ ਹੋਈ ਹੈ, ਕੋਈ ਵੀ ਅ, ਕਹਿ ਲਓ ਵਾਲ ਵੀ ਵਿੰਗਾ ਜਿਹੜਾ ਉਹ ਨਹੀਂ ਕਰ ਸਕਦਾ।
ਕਹਿੰਦੀ ਸੀ ਪੁਲਿਸ ਮੇਰੇ ਥੱਲੇ, ਸਾਰਾ ਕੁਝ ਥੱਲੇ।
ਹਾਂ।
ਅੱਜ ਤੱਕ ਕੋਈ ਖੜਕ ਪੁਲਿਸ ਵੀ ਨਹੀਂ ਕੁਛ ਕਹਿੰਦੀ ਤੇ ਨਾ ਕੋਈ ਹੋਰ ਕੋਈ ਹੈਗਾ।
ਹੂੰ ਹੂੰ
ਆਪਾਂ ਗ- ਗੱਲ ਡਟ ਕੇ ਗਾਲਾਂ ਵੀ ਕੱਢ ਕੱਢ ਦਿੰਦੀਆਂ, ਆਪਾਂ ਉਹੀ ਕਸਰ ਨਹੀਂ ਛੱਡੀ। ਉਹ ਹਜੇ ਵੀ ਮੇਰੇ ਕਿਰਾਏ ਤੇ ਹੈਗੀ ਜਨਾਨੀ।
ਪਰ ਤੁਹਾਨੂੰ ਯਕੀਨ ਹੈ ਬਾਬਾ ਦੀਪ ਸਿੰਘ ਜੀ ਤੇ ਤੇ ਉਹਨਾਂ ਨੇ ਲਾਜ ਰੱਖੀ ਹੋਈ ਹੈ ਨਾ ਹੁਣ ਤੱਕ?
ਹਾਂ, ਯਕੀਨ ਤੇ ਕਰ ਕਰ ਤੇ ਪਰਮਾਤਮਾ ਦਾ ਯਕੀਨ ਹੈ, ਲਾ ਲਾ ਦੇ ਸਾਰੇ ਪਾਸੇ। ਆਪਾਂ ਕਹਿੰਦੇ ਰੋਬ ਨਾਲ ਕਹਿੰਦੇ ਵੀ ਆਪਾਂ ਨੂੰ ਪਰਮਾਤਮਾ ਨੇ ਰੱਖਿਆ, ਬਹੁਤ ਸੋਹਣੀ ਥਾਂ ਰੱਖਿਆ। ਮੈਂ ਤਾਂ ਦੋ ਤਿੰਨ ਲੱਖ ਰੁਪਇਆ ਵੀ ਖਾ ਗਈ, ਧਮਕੀਆਂ ਵੀ ਬੜੀਆਂ ਦਿੱਤੀਆਂ ਵੀ ਮਾਰ ਦੂੰ ਮੈਂ, ਉਹ ਕਰ ਦੂੰ, ਮੇਰੇ ਕੋਲ ਗੁੰਡੇ ਆ, ਬਹੁਤ ਕੁਛ ਮੇਰੇ ਕੋਲ।
ਹਾਂ ਹਾਂ। ਹੂੰ
ਕਹਿੰਦੀ ਪੁਲਿਸ ਮੇਰੇ ਥੱਲੇ ਆ, ਸਭ ਕੁਛ ਕਹਿੰਦੀ ਸੀ।
ਹੂੰ
ਪਰਮਾਤਮਾ ਦੀ ਕਿਰਪਾ ਇੱਥੇ ਸ- ਦਿਨ ਪਰ ਰਾਤ ਆਪਾਂ ਇੱਥੇ ਸ਼ਾਮ ਨੂੰ ਵੀ ਆਈਦਾ, ਸਵੇਰੇ ਵੀ ਬਾਬੇ ਦੀ ਲੰਗਰ ਹਾਲ 'ਚ ਸੇਵਾ ਕਰੀਦੀ ਹੈ। ਪਰਮਾਤਮਾ ਕਰਾਉਂਦਾ, ਅਸੀਂ ਨਹੀਂ ਕਰਦੇ, ਉਹ ਪਰਮਾਤਮਾ ਆਪ ਹੀ ਉਸ ਪਾਸੇ ਲਾ ਦਿੰਦਾ ਜੀ।
ਹੂੰ ਬਿਲਕੁਲ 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 ਜੀ।
ਜੇ ਆਪਾਂ ਕਹਿੰਦੇ ਨਾ ਵੀ ਆਪਾਂ ਬਾਬੇ ਨੇ ਕਰਿਆ, ਉਹ ਆਪਾਂ ਆਪ ਨਹੀਂ ਹੁੰਦੇ, ਆਪਾਂ ਆਪ ਨਹੀਂ ਸੇਵਾ ਕਰਦੇ, ਉਹ ਸਾਡੀ ਕੋਈ ਰੱਖਿਆ ਕਰਦਾ ਤਾਂ ਅਸੀਂ ਇੱਥੇ ਆਉਂਦੇ ਹਾਂ।
ਹੂੰ ਹੂੰ
ਸੇਵਾ ਕਰ, ਸੇਵਾ ਵੀ ਨਹੀਂ ਆਪਦੇ ਪਾਸੇ ਲਾਉਂਦਾ।
ਬਿਲਕੁਲ ਬਿਲਕੁਲ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।